ਸੋ ਭਾਜੀ, ਅਹ ਤੁਸੀਂ ਗੱਲ ਕਰਦੇ ਪਏ ਸੀ ਕਿ ਕਈ ਲੋਕ ਇਹ ਕਹਿੰਦੇ ਆ ਕਿ ਕੰਮ ਨਹੀਂ ਹੈਗਾ। ਸੋ ਜਿਹੜਾ ਕੰਮ ਵਾਲਾ ਬੰਦਾ ਹੈ, ਉਹਦੇ ਕੋਲ ਫੋਨ ਚਲਾਉਣ ਦਾ ਟਾਈਮ ਨਹੀਂ ਹੈਗਾ।
ਹੂੰ
ਸੋ ਜਿਹੜਾ ਬੰਦਾ ਵਿਹਲਾ ਬੈਠਾ ਭਾਜੀ, ਉਹ ਫੋਨ ਦੇ ਉੱਤੇ ਕਹੀ ਜਾਂਦਾ ਜੀ ਕੰਮ ਹੈ ਨਹੀਂ, ਕੰਮ ਹੈ ਨਹੀਂ। ਸੋ ਕਾਫੀ ਬੰਦੇ ਐਸੇ ਵੀ ਆ ਜਿਹੜੇ ਕੰਮ ਕਰ ਰਹੇ, ਅਗਲੇ ਕਹਿੰਦੇ ਅਸੀਂ ਕੀ ਚਲਾਉਣਾ ਫੋਨ, ਕੰਮ ਕਰ ਲਈਏ। ਸੋ ਸਕਿਲਡ ਬੰਦੇ ਦੀ ਲੋੜ ਹੈਗੀ ਆ। ਅੱਜ ਵੀ ਅਹ, ਪੁਨੀਤ ਭਾਈ, ਜਦੋਂ ਲਾਸਟ ਟਾਈਮ ਬੈਠੇ ਅਸੀਂ, ਜ਼ਿਕਰ ਹੋਇਆ, ਸੋ ਕਹਿੰਦੇ ਕਿ ਬੋਰਡ ਲਾਏ ਪਏ ਲੋਕਾਂ ਨੇ, Canada ਦੇ ਵਿੱਚ ਕੰਮ ਕਰਨ ਦੇ ਬੰਦੇ ਦੀ ਲੋੜ ਹੈ। ਬਟ ਲੋੜ ਉਹਦੀ ਹੈ ਜਿਹੜਾ ਬੰਦਾ ਸਕਿਲਡ ਹੈ। ਇੰਡੀਆ ਦੇ ਵਿੱਚ ਜਿਹੜੇ ਬੰਦੇ ਨੇ ਪਲੱਸ ਟੂ ਕੀਤੀ ਹੈ, ਉਹਨੂੰ ਇਹ ਹੁੰਦਾ ਸੀਗਾ ਕਿ ਘਰ ਸੋ ਕੇ ਉੱਠੇ ਆ ਜੀ, ਘਰਦਿਆਂ ਨੇ ਚਾਹ ਦੇ ਦਿੱਤੀ, ਘਰਦਿਆਂ ਨੇ ਬੈੱਡ ਤੇ ਬੈਠੇ ਨੂੰ ਰੋਟੀ ਦੇ ਦਿੱਤੀ, ਬਟ ਉੱਥੇ ਆਪ ਬਣਾਉਣੀ ਪੈਣੀ ਹੈ।
ਹੂੰ
ਫਿਰ ਜਦੋਂ ਆਪ ਬਣਾਉਣੀ ਪੈਂਦੀ ਹੈ, ਫਿਰ ਬੰਦਾ ਜਾ ਕੇ ਕਹਿੰਦਾ ਜੀ ਮੇਰੇ ਮਾਂ ਦੇ ਹੱਥਾਂ ਦੀ ਪੱਕੀ ਰੋਟੀ ਖਾਣ ਨੂੰ ਬੜਾ ਜੀ ਕਰਦਾ। ਸੋ ਉੱਥੇ ਜਦੋਂ ਆਪਾਂ ਕੰਮ ਕਰਨ ਜਾਂਦੇ ਆ ਜੀ, ਸਕਿਲਡ ਬੰਦੇ ਦੀ ਲੋੜ ਹੈ ਜਿਹਨੂੰ ਕੋਈ ਕੰਮ ਕਰਨਾ ਆਉਂਦਾ।
ਹੂੰ
ਐਗਜ਼ਾਮਪਲ ਦੇਣਾ, ਜਲੰਧਰ 'ਚ ਮੇਰੇ ਕੋਲ ਬੱਚੇ ਨੇ ਇੱਕ ਵੀਜ਼ਾ ਅਪਲਾਈ ਕੀਤਾ ਜੀ। ਪਲੱਸ ਟੂ ਕਰਨ ਤੋਂ ਬਾਅਦ ਉਹਨੇ ਬੇਕਰੀ ਦੇ ਵਿੱਚ ਕੇਕ ਬਣਾਉਣਾ ਸਿੱਖਿਆ, ਪੇਸਟਰੀ ਬਣਾਉਣੀ ਸਿੱਖੀ। ਸੋ ਅਮੂਮਨ ਢਾਈ ਤਿੰਨ ਮਹੀਨੇ 'ਚ ਬੱਚਾ ਸਿੱਖ ਲੈਂਦਾ।
ਹੂੰ
ਉੱਥੇ ਜਾ ਕੇ ਉਹਨੇ ਬੇਕਰੀ 'ਚ ਕੰਮ ਕਰਨਾ ਸਟਾਰਟ ਕੀਤਾ ਜੀ, ਜਾਂਦੇ ਉਹਨੂੰ ਜੌਬ ਮਿਲ ਗਈ, ਢਾਈ ਲੱਖ ਰੁਪਏ ਮਹੀਨਾ ਬੱਚਾ ਕਮਾਉਂਦਾ ਪਿਆ।
ਹੂੰ
ਹੱਥੀਂ ਜਿਹਨੂੰ ਕੋਈ ਕੰਮ ਕਰਨਾ ਆਉਂਦਾ, ਉਹਨੂੰ ਹੀ ਜੌਬ ਮਿਲਣੀ। ਹੁਣ ਜਿਹੜਾ ਬੰਦਾ ਬਿਲਕੁਲ ਵਿਹਲਾ, ਨੂੰ ਕੰਮ ਕੋਈ ਨਹੀਂ ਆਉਂਦਾ, ਉਹਨੂੰ ਜੌਬ ਨਹੀਂ ਮਿਲਣੀ। ਦੂਸਰੀ ਚੀਜ਼ ਇਹ ਹੈ ਕਿ ਜਿਹੜੀ ਜੇਕਰ ਤੁਸੀਂ ਸਕਿਲਡ ਨਹੀਂ ਹੈਗੇ, ਤੁਹਾਨੂੰ ਲੋ ਪ੍ਰੋਫਾਈਲ ਜੌਬਸ ਹੀ ਕਰਨੀਆਂ ਪੈਣਗੀਆਂ, ਲਾਈਕ ਕਲੀਨਿੰਗ ਹੋ ਗਿਆ, ਡਿਸ਼ ਵਾਸ਼ਿੰਗ ਹੈਗੀ, ਉਹ ਬੱਚਾ ਕਰਨਾ ਨਹੀਂ ਚਾਹੁੰਦਾ।
ਹੂੰ
ਫਿਰ ਇਸ ਪੈਟਰਨ ਦੇ ਉੱਪਰ ਜਦੋਂ ਆਪਾਂ ਆ ਕੇ ਦੇਖਦੇ ਹਾਂ, ਉੱਥੇ ਕੰਮ ਨਹੀਂ ਮਿਲਦਾ। ਜਾਂ ਤੇ ਆਪਣੇ ਆਪ ਨੂੰ ਸਕਿਲਡ ਕਰ ਲਓ, ਅਗਰ ਸਕਿਲਡ ਨਹੀਂ ਕਿ ਲੋ ਲੈਵਲ ਜੌਬਸ ਕਰਨੀਆਂ ਪੈਣਗੀਆਂ। ਅਗਰ ਤੁਸੀਂ ਸਕਿਲਡ ਹੋ ਤਾਂ Canada ਦੇ ਵਿੱਚ ਅੱਜ ਵੀ ਜੌਬਸ ਹੈਗੀਆਂ। ਸੋ ਜਿਹੜੇ ਬੰਦੇ ਆਲਰੇਡੀ Canada ਜਾ ਚੁੱਕੇ ਆ, ਉਹ ਰਹਿ ਰਹੇ ਆ Canada 'ਚ, ਸਰਵਾਈਵ ਕਰ ਰਹੇ, ਉਹ ਚੰਗਾ ਕਮਾ ਵੀ ਰਹੇ ਆ। ਅਗਰ ਏਦਾਂ ਦੀ ਗੱਲ ਹੁੰਦੀ ਤਾਂ ਬਾਕੀ ਲੋਕਾਂ ਨੇ ਵੀ ਵਾਪਸ ਆਉਣਾ ਸੀਗਾ।
ਹੂੰ ਹੂੰ ਹਾਂ,
ਇਹ ਸਾਰੇ ਰਿਊਮਰਸ ਹੈ ਸਾਰੇ ਲੋਕਾਂ ਨੂੰ।
ਹੂੰ ਬਿਲਕੁਲ, ਕੰਮ ਨੂੰ ਲੈ ਕੇ ਸਕਿਲਡ, ਜਿਵੇਂ ਤੁਸੀਂ ਕਿਹਾ, ਕੰਮ ਕੋਈ ਨਾ ਕੋਈ ਆਉਣਾ ਜ਼ਰੂਰ ਹੋਣਾ ਚਾਹੀਦਾ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪਲੱਸ ਟੂ ਵਾਲੇ ਬੱਚੇ ਹੁੰਦੇ ਆ, ਛੋਟੇ ਹੁੰਦੇ ਆ, ਤਾਂ ਕਈ ਵਾਰੀ ਕੋਈ ਕੰਮ ਹੀ ਨਹੀਂ ਆਉਂਦਾ, ਤਾਂ ਉਸ ਲਈ ਭਾਵੇਂ ਉਹ ਇੰਡੀਆ ਵੀ ਰਹਿ ਜਾਂਦੇ ਆ ਕੰਮ, ਤਾਂ ਵੀ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ, ਕਿਉਂਕਿ ਕੋਈ ਕੰਮ ਘੱਟੋ ਘੱਟ ਆਉਣਾ ਚਾਹੀਦਾ ਤੁਹਾਨੂੰ। ਸਟੱਡੀ ਤੁਹਾਡੀ ਉਸ ਲੈਵਲ ਦੀ ਨਹੀਂ ਹੈ ਕਿ ਤੁਹਾਨੂੰ ਕਿਸੇ ਅੱਛੀ ਕੰਪਨੀ ਜੌਬ ਮਿਲੇ ਔਰ ਕੰਮ ਤੁਹਾਨੂੰ ਕੋਈ ਆਉਂਦਾ ਨਹੀਂ, ਤੇ ਉੱਥੇ ਜਾ ਕੇ ਫਿਰ ਪ੍ਰੋਬਲਮ ਜਿਹੜੀਆਂ ਨੇ ਕ੍ਰੀਏਟ ਹੋ ਸਕਦੀਆਂ, ਜਾਂ ਤੁਹਾਨੂੰ ਲੇਬਰ ਕਲਾਸ ਦਾ ਕੁਛ ਤਰ੍ਹਾਂ ਦਾ ਕੰਮ ਕਰਨਾ ਪਊਗਾ। ਇਸ ਕਰਕੇ ਜਿਹੜੇ ਵੀ ਸਟੂਡੈਂਟ ਜਾਣਾ ਚਾਹੁੰਦੇ ਆ, ਉਹ ਆਪਣਾ ਕੰਮ, ਜਿਵੇਂ ਭਾਜੀ ਨੇ ਕਿਹਾ, ਸਿੱਖ ਕੇ ਜਾਣ ਜਾਂ ਪਹਿਲਾਂ ਕਿਸੇ ਤੋਂ ਗਾਈਡੈਂਸ ਲੈਣ ਵੀ ਯਾਰ ਕਿਹੜਾ ਕੰਮ ਸਿੱਖ ਕੇ ਆਈਏ, ਤਾਂ ਜੋ ਉੱਥੇ ਜਾ ਕੇ ਤੁਹਾਨੂੰ ਪ੍ਰੋਬਲਮਸ ਨਾ ਆਉਣ। ਤੇ ਨਾਲ ਦੇ ਨਾਲ ਸਰ, ਜੇ ਕੋਈ ਸਟੂਡੈਂਟ ਦਾ ਰਿਫਿਊਜ਼ ਰਿਫਿਊਜ਼ ਹੋ ਚੁੱਕਾ ਹੈ ਜਾਂ ਕੋਈ ਸਟੱਡੀ ਗੈਪ ਪੈ ਗਿਆ ਹੈ, ਤੇ ਉਹ ਅਪਲਾਈ ਕਰ ਸਕਦਾ, ਰੀਅਪਲਾਈ ਕਰ ਸਕਦਾ Canada ਦੇ ਲਈ?
ਅਹ ਦੇਖੋ ਭਾਜੀ, ਸਟੱਡੀ ਗੈਪ ਦੀ ਗੱਲ ਕਰਦੇ ਹਾਂ, ਗੈਪ ਜਿੰਨਾ ਮਰਜ਼ੀ ਹੋਵੇ ਉਹ ਮੈਟਰ ਨਹੀਂ ਕਰਦਾ, ਤੁਸੀਂ ਦੱਸਣਾ ਆਉਣਾ ਚਾਹੀਦਾ ਤੁਹਾਨੂੰ। ਅੱਜ ਮੈਂ ਅਗਰ ਗੱਲ ਕਰਦਾ ਕਿ ਮੈਂ ਆਪਣੇ ਫਾਦਰ ਨਾਲ ਬਿਜ਼ਨਸ 'ਚ ਹੈਲਪ ਕੀਤੀ ਹੈ, ਜਾਂ ਮੈਂ ਕੋਈ ਸੋਸ਼ਲ ਵਰਕ ਕੀਤਾ, ਜਾਂ ਮੈਂ ਕੋਈ ਜੌਬ ਕਰੀ ਹੈ, ਜਾਂ ਮੈਂ ਕੋਈ ਪ੍ਰੈਕਟੀਕਲ ਐਕਸਪੀਰੀਅੰਸ ਲਿਆ, ਸੋ ਤੁਸੀਂ ਉਸ ਚੀਜ਼ ਨੂੰ ਜਸਟੀਫਾਈ ਕਰ ਸਕਦੇ ਹੋ ਔਨ ਡਾਕੂਮੈਂਟ, then ਬਿਲਕੁਲ ਆਪਾਂ ਅਪਲਾਈ ਕਰ ਸਕਦੇ ਹਾਂ। ਜਿਹੜਾ ਬੰਦਾ ਕਹਿੰਦਾ ਕਿ ਮੈਂ ਪੜ੍ਹਾਈ ਕੀਤੀ ਹੈ ਜੀ ਪੰਦਰਾਂ ਸਾਲ ਪਹਿਲਾਂ, ਉਸ ਤੋਂ ਬਾਅਦ ਮੈਂ ਕੀਤਾ ਹੀ ਕੱਖ ਨਹੀਂ, ਉਹ ਬੰਦੇ ਦੀ ਐਪਲੀਕੇਸ਼ਨ ਬਿਲਕੁਲ ਵੀ ਪ੍ਰੋਸੈਸ ਨਹੀਂ ਕਰ ਸਕਦੇ। ਹੁਣ ਇੱਕ ਗ੍ਰੈਜੂਏਸ਼ਨ ਦੇ ਉੱਤੇ ਮੈਂ ਵੀਜ਼ਾ ਲਿਆ ਸੀਗਾ, ਗ੍ਰੈਜੂਏਸ਼ਨ ਦੋ ਹਜ਼ਾਰ ਨੌ ਪਾਸ ਆਊਟ।
ਉਸ ਤੋਂ ਬਾਅਦ ਵਰਕਿੰਗ ਐਕਸਪੀਰੀਅੰਸ ਸੀਗਾ, ਅਸੀਂ ਐਪਲੀਕੇਸ਼ਨ ਪ੍ਰੋਸੈਸ ਕੀਤੀ, ਈਵਨ spouse visa ਦਿੱਤਾ ਮੈਂ।
ਹੂੰ
ਉਹ ਬੱਚਾ ਯੂਕੇ ਤੋਂ ਵੀ ਰਿਜੈਕਟ ਸੀਗਾ, australia ਤੋਂ ਵੀ ਰਿਜੈਕਟ ਸੀਗਾ, Canada ਤੋਂ ਵੀ ਰਿਜੈਕਟ ਸੀਗਾ ਔਰ ਇੱਕ ਜਗ੍ਹਾ ਤੋਂ ਬੈਨ ਵੀ ਸੀਗਾ। ਸੋ ਅਗਰ ਗੈਪ ਜਸਟੀਫਾਈ ਕਰਨਾ ਆਂਦਾ, ਸਾਨੂੰ ਦੱਸ ਸਕਦੇ ਹਾਂ ਕਿ ਅਸੀਂ ਇਹ ਗੈਪ ਦੇ ਵਿੱਚ ਕੀਤਾ ਕੀ ਹੈ, then ਬਿਲਕੁਲ ਅਪਲਾਈ ਕਰ ਸਕਦੇ। ਇਹਦੇ ਨਾਲ ਨਾਲ ਵੀਜ਼ਾ ਰਿਜੈਕਟ ਹੋਣ ਦੀ ਗੱਲ ਕੀਤੀ ਹੈ। ਜਦੋਂ ਰਿਜੈਕਸ਼ਨ ਕਿਸੇ ਦੀ ਆਂਦੀ ਹੈ, ਉਸ ਲੈਟਰ ਦੇ ਵਿੱਚ ਇਹ ਲਿਖਿਆ ਹੁੰਦਾ ਕਿ you are welcome to reapply, ਤੁਸੀਂ ਆਪਦੀ ਫਾਈਲ ਨੂੰ ਦੁਬਾਰਾ ਲਾ ਸਕਦੇ ਹੋ, ਬਟ ਜਦ ਤੱਕ ਐਪਲੀਕੇਸ਼ਨ ਤੇ ਸਰਕਮਸਟੈਂਸਸ ਚੇਂਜਸ ਨਹੀਂ ਆਉਂਦੇ, ਹਾਲਾਤਾਂ 'ਚ ਤਬਦੀਲੀ ਨਹੀਂ ਆਉਂਦੀ, ਤਦ ਤੱਕ ਫਾਈਲ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸੇਮ ਪ੍ਰੋਫਾਈਲ ਨੂੰ ਦੁਬਾਰਾ ਅਪਲਾਈ ਕਰਾਂਗੇ, ਰਿਜੈਕਟ ਹੋਵਾਂਗੇ। ਫੋਰ ਸਪੋਜ਼ ਮੈਂ ਅੱਜ ਪਲੱਸ ਟੂ ਕੀਤੀ ਹੈ, ਮੈਂ ਵੀਜ਼ਾ ਰਿਫਿਊਜ਼ ਕਰਵਾ ਬੈਠਾ, ਅੱਗੇ ਜਾ ਕੇ ਮੈਂ ਗ੍ਰੈਜੂਏਸ਼ਨ ਕਰ ਲਈ, ਗ੍ਰੈਜੂਏਸ਼ਨ ਤੋਂ ਬਾਅਦ ਅਪਲਾਈ ਕੀਤਾ, ਵੀਜ਼ਾ ਲੱਗ ਜਾਊਗਾ ਜੀ, ਕਿਉਂਕਿ ਹਾਲਾਤਾਂ ਦੇ ਵਿੱਚ ਤਬਦੀਲੀ ਹੈ। ਵੀਜ਼ਾ ਅਫਸਰ ਨੇ ਮੇਰੀ ਫਾਈਲ ਰਿਫਿਊਜ਼ ਕੀਤੀ ਹੈ, ਛੇ ਬੈਂਡ ਓਵਰਆਲ ਸੀਗੇ, ਇੱਕ ਦੇ ਵਿੱਚ ਚਾਰ ਬੈਂਡ ਸੀਗੇ। ਉਹ ਕਹਿੰਦਾ ਜੀ ਫਾਈਲ ਰਿਜੈਕਟ ਕਰਦਾ ਕਿਉਂਕਿ ਤੁਹਾਡੀ ਲੈਂਗੁਏਜ ਪ੍ਰੋਫੀਸ਼ੀਐਂਸੀ ਜਿਹੜੀ ਘੱਟ ਹੈ। ਆਇਲਟਸ ਮੈਂ ਰਿਪੀਟ ਕਰਦਾ, ਛੇ ਬੈਂਡ ਓਵਰਆਲ ਆਉਂਦੇ ਆ, ਦੋ ਜਾਂ ਤਿੰਨ ਚ ਸਾਢੇ ਪੰਜ ਆਉਂਦੇ, ਹਾਲਾਤਾਂ 'ਚ ਤਬਦੀਲੀ ਹੈ, ਬਿਲਕੁਲ ਅਪਲਾਈ ਕਰ ਸਕਦੇ ਆ। ਕਿਸੇ ਕਾਰਨ ਤੋਂ ਮੇਰਾ ਟੂਰਿਸਟ ਵੀਜ਼ਾ ਰਿਜੈਕਟ ਹੋਇਆ ਕਿ ਵੀਜ਼ਾ ਅਫਸਰ ਕਹਿੰਦਾ ਕਿ ਤੁਹਾਡੇ ਕੋਲ ਫੰਡ ਘੱਟ ਹੈ। ਜਦੋਂ ਚਾਰ ਛੇ ਮਹੀਨੇ ਬਾਅਦ ਮੈਂ ਆਪਦੇ ਫੰਡ ਇਨਕਰੀਜ਼ ਕਰ ਲੈਂਦਾ, ਮੈਂ ਅਪਲਾਈ ਕਰ ਸਕਦਾ ਔਰ ਵੀਜ਼ਾ ਵੀ ਲੈ ਸਕਦਾ। ਸੋ ਜਿਹੜੇ ਕਾਰਨਾਂ ਤੋਂ ਵੀਜ਼ਾ ਅਗਰ ਰਿਫਿਊਜ਼ ਹੋਇਆ, ਅਗਰ ਤੁਹਾਡੇ ਕੋਲ ਉਸ ਚੀਜ਼ ਦਾ ਆਨਸਰ ਹੈ, ਉਹ ਹਾਲਾਤਾਂ ਦੇ ਵਿੱਚ ਇਹ ਤਬਦੀਲੀ ਹੈ, ਫਿਰ ਆਪਾਂ ਫਾਈਲ ਲਾ ਸਕਦੇ ਹਾਂ ਜੀ, ਵੀਜ਼ੇ ਆਉਂਦੇ ਆ। ਸੋ ਇਕਲੌਤੀ ਕੰਪਨੀ ਓਮ ਗਲੋਬਲ ਐਸੀ ਹੈ ਜੀ ਜਿਹਨਾਂ ਨੇ ਬਾਰਾਂ ਬਾਰਾਂ ਤੇਰਾਂ ਤੇਰਾਂ ਵਾਰ ਵੀ ਰਿਜੈਕਟ ਬੱਚਿਆਂ ਨੂੰ ਵੀਜ਼ੇ ਹਾਸਲ ਕਰਕੇ ਦਿੱਤੇ ਆ। ਸੋ ਸਾਡੇ ਲਈ ਇਹਦੇ ਵਿੱਚ ਕੋਈ ਡਿਫਿਕਲਟੀ ਨਹੀਂ ਹੈਗੀ। ਸੋ ਅਸੀਂ ਇੱਕ ਚੀਜ਼ ਦੇ ਐਕਸਪਰਟ ਹੈਗੇ ਹਾਂ ਜੀ।
ਹੂੰ ਬਿਲਕੁਲ, refusal ਵਾਲੇ ਸਟੂਡੈਂਟ ਨੇ ਜਿਹੜੇ ਔਰ ਨਾਲ ਦੀ ਨਾਲ ਜਿਨ੍ਹਾਂ ਦਾ ਗੈਪ ਪੈ ਚੁੱਕਾ ਹੈ, ਤਾਂ ਵੀ ਤੁਸੀਂ ਕਿਸ ਤਰ੍ਹਾਂ ਦੇ ਨਾਲ ਰੀਅਪਲਾਈ ਕਰਨਾ ਹੈ, ਕੁਝ ਚੇਂਜਿੰਗ ਕਰਕੇ ਜਾਂ ਆਈਲੈਟਸ ਸਕੋਰ ਦਾ ਆਪਣਾ ਬੜ੍ਹੋਤਰੀ ਕਰਕੇ ਤਾਂ ਤੁਸੀਂ ਰੀਅਪਲਾਈ, ਜਿਵੇਂ ਭਾਈ ਨੇ ਕਿਹਾ, ਕਰ ਸਕਦੇ ਹੋ, ਪਰ ਉਸ ਦੇ ਲਈ ਤੁਹਾਨੂੰ ਸਹੀ ਗਾਈਡੈਂਸ ਲੈਣੀ ਹੈ ਜਿਹੜੀ ਬਹੁਤ ਜ਼ਰੂਰੀ ਹੈ। ਮਈ ਸਤੰਬਰ ਇਨਟੇਕ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ।